FFG ਦੇਸੀ ਮੁਰਗੀ ਪਾਲਣ। ਅੱਜ ਤੁਹਾਨੂੰ ਦਿਖਾਉਂਦਾ ਹਾਂ ਬਾਰਿਸ਼ ਦਾ ਮੌਸਮ। ਦੇਖੋ ਮੁਰਗੀ ਕਿੱਦਾਂ ਬਾਰਿਸ਼ 'ਚ ਰਹਿ ਰਹੀ ਹੈ। ਸਵੇਰ ਦਾ ਸਮਾਂ ਹੈ। ਇੱਧਰ ਦੇਖੋ, ਬਾਹਰ ਬਾਰਿਸ਼ ਪੈ ਰਹੀ ਹੈ। ਉੱਪਰ ਲੱਗਦਾ ਹੈ ਮਾੜੀ ਜਿਹੀ ਛੱਤ ਵਗ ਰਹੀ ਹੈ। ਬਾਹਰ ਦਾ ਮੌਸਮ ਤੁਹਾਨੂੰ ਦਿਖਾਉਂਦੇ ਹਾਂ। ਬਾਹਰ ਦਾ ਮੌਸਮ, ਕਿੰਨੀ ਬਾਰਿਸ਼ ਪੈ ਗਈ ਹੈ। ਪਾਣੀ ਸੜਕਾਂ ਤੇ ਕਿੰਨਾ ਆ ਗਿਆ ਹੈ। ਜ਼ਮੀਨ ਦੇ ਵਿੱਚ ਹੀ ਪਾਣੀ ਕਿੰਨਾ ਹੈ। ਲੱਗਦਾ ਹੈ ਹੁਣ ਤਾਂ ਕੱਦੂ ਵੀ ਹੋ ਜਾਊਗਾ। ਪਰ ਇਸ ਬੰਦੇ ਨੇ ਝੋਨਾ ਲਾਉਣਾ ਹੈ ਜ਼ਮੀਨ 'ਚੋਂ। ਇਸ ਦਾ ਆਪੇ ਹੀ ਪਾਣੀ ਆਪਣੇ ਆਪ ਹੀ ਆ ਗਿਆ ਹੈ ਕੁਦਰਤ ਵੱਲੋਂ। ਬਾਹਰ ਦੇਖੋ, ਠੰਡਾ ਠੰਡਾ ਮੌਸਮ। ਕਿੱਡੀ ਵਧੀਆ ਹਵਾ ਚੱਲ ਰਹੀ ਹੈ ਠੰਡੀ ਠੰਡੀ ਅੱਜ, ਪਰ ਗਰਮੀ ਤੋਂ ਰਾਹਤ ਹੈ। ਧੁੱਪ ਜਿਹੀ ਤਾਂ ਮਾੜੀ ਮੋੜੀ ਨਿਕਲ ਰਹੀ ਹੈ, ਪਰ ਬਾਰਿਸ਼ ਕਾਫੀ ਹੈ। ਇੱਧਰ ਮੁਰਗੀਆਂ ਵੀ ਸੁਬਹ ਦੇ ਟਾਈਮ ਕੁਝ ਤਾਂ ਠਰ ਰਹੀਆਂ ਨੇ ਤੇ ਕੁਝ ਤਾਂ ਸਹੀ ਤਰੀਕੇ ਨਾਲ ਜੀ ਰਹੀਆਂ ਹਨ। ਬੂਹਾ ਖੁੱਲ੍ਹ ਗਿਆ। ਇੱਧਰ ਦਾ ਮੌਸਮ ਤੁਹਾਨੂੰ ਦਿਖਾਉਂਦੇ ਹਾਂ, ਫਾਰਮ ਤੋਂ ਦੂਜੇ ਵੱਲ ਦਾ, ਦੱਖਣ ਸਾਈਡ ਦਾ। ਦੇਖੋ, ਇਹ ਮੇਰਾ ਪਿੰਡ ਹੈ, ਢਾਣੀ ਫੂਲਾ ਸਿੰਘ ਪਿੰਡ ਦਾ ਨਾਮ ਹੈ। ਦੇਖੋ, ਕਿਸਾਨ ਨੇ ਝੋਨਾ ਲਾਇਆ ਹੋਇਆ ਹੈ। ਕਿੰਨੀ ਬੱਦਲਵਾਈ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਬਾਹਰ ਦਾ ਮੌਸਮ ਬਹੁਤ ਖੂਬਸੂਰਤ ਮੌਸਮ ਹੈ।
ਬਾਹਰ ਦੀ ਵੀਡੀਓ ਨਹੀਂ ਬਣਾ ਸਕਦਾ ਕਿਉਂਕਿ ਬਾਹਰ ਬਾਰਿਸ਼ ਕਾਫੀ ਹੈ ਤੇ ਮੋਬਾਈਲ ਨਾ ਭਿੱਜ ਜਾਵੇ। ਜੇ ਭਿੱਜ ਗਈ ਤੇ ਖਰਾਬ ਹੋ ਜਾਊਗੀ ਮੋਬਾਈਲ, ਕਿਉਂਕਿ ਅੰਦਰ ਹੀ ਮੈਂ ਵੀਡੀਓ ਬਣਾ ਰਿਹਾ ਹਾਂ, ਤੁਹਾਨੂੰ ਦਿਖਾ ਰਿਹਾ ਹਾਂ ਕਿ ਬਾਰਿਸ਼ ਦਾ ਮੌਸਮ ਕਿੱਦਾਂ ਦਾ ਹੁੰਦਾ ਹੈ। ਇਹ ਇੱਕ ਫਾਰਮ ਦਾ ਮੋਰਾ ਜਿਹਾ ਹੈ, ਉਹਦੇ ਵਿੱਚ ਤੁਹਾਨੂੰ ਵੀਡੀਓ ਬਾਹਰ ਦੀ ਦਿਖਾਉਂਦਾ ਹਾਂ। ਵੀਡੀਓ ਵੀ ਬਹੁਤ ਚੰਗੀ ਬਣ ਰਹੀ ਹੈ। ਦੇਖੋ ਚਾਰਾ, ਪਸ਼ੂਆਂ ਦਾ ਚਾਰਾ ਹੈ, ਇਹਨੂੰ ਮੱਕੀ ਦੇ ਪੱਠੇ ਕਹਿੰਦੇ ਹਨ। ਦੇਖੋ ਬਾਹਰ ਕਿੱਡਾ ਵਧੀਆ ਮੌਸਮ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਅੱਜ ਕਿਹੜਾ ਵੀ ਬੰਦਾ ਘਰੋਂ ਲੜ ਕੇ ਗਿਆ ਹੈਗਾ ਆ, ਖੁਸ਼ੀ ਨਾਲ ਘਰੇ ਵਾਪਸ ਆਵੇਗਾ, ਕਿਉਂਕਿ ਗਰਮੀ ਕਾਰਨ ਹੀ ਘਣੀ ਲੜਾਈ ਪੈਂਦੀ ਹੈ ਤੇ ਅੱਜ ਉਹ ਖੁਸ਼ ਹੋ ਜਾਵੇਗਾ ਤੇ ਚੰਗੀ ਤੋਂ ਚੰਗੀ ਚੀਜ਼ ਬਣਾਵੇਗਾ ਅੱਜ। ਜਿਹੜਾ ਤਾਂ ਖਾਣ ਪੀਣ ਵਾਲਾ ਬੰਦਾ ਹੈ, ਉਹ ਤਾਂ ਆਪਦਾ ਹੀ ਆਟਾ ਦਾਲ ਕਰੇਗਾ, ਤੇ ਜਿਹੜਾ ਨਹੀਂ ਖਾਂਦਾ ਪੀਂਦਾ, ਉਹ ਕੋਈ ਘਰ 'ਚ ਪਕੌੜੇ ਵਗੈਰਾ ਬਣਾਵੇਗਾ, ਚੰਗੀ ਤੋਂ ਚੰਗੀ ਚੀਜ਼ ਖਾਵੇਗਾ ਖੁਸ਼ੀ ਨਾਲ, ਕਿਉਂਕਿ ਅੱਜ ਦਾ ਠੰਡਾ ਮੌਸਮ ਉਸ ਦੇ ਦਿਲ ਨੂੰ ਖੁਸ਼ੀਆਂ ਹੀ ਵਰਤਾ ਰਿਹਾ ਹੈ। ਗਰਮੀ ਤੋਂ ਰਾਹਤ ਮਿਲੀ ਹੈ। ਬਾਹਰ ਦੇਖੋ, ਮਾੜੀ ਮਾੜੀ ਧੁੱਪ ਵੀ ਨਿਕਲ ਆਈ ਹੈ, ਪਰ ਧੁੱਪ ਇਹ ਮੌਸਮ ਅੱਗੇ ਕੁਝ ਨਹੀਂ, ਕਿਉਂਕਿ ਮੌਸਮ ਹੀ ਇੰਨਾ ਖੂਬਸੂਰਤ ਮੌਸਮ ਹੈ, ਠੰਡਾ ਠੰਡਾ ਹਰਿਆਲੀ ਹੈ। ਇਹ ਧੁੱਪ ਵਿਚਾਰੀ ਕੀ ਕਰੇਗੀ? ਦੇਖੋ ਪਿੱਛੇ ਫਿਰ ਇੱਧਰ ਬੱਦਲਵਾਈ ਆ ਗਈ ਹੈ। ਅੱਜ ਰੱਬ ਬੜਾ ਕੁਝ ਕਰੇਗਾ। ਚੱਲ ਠੀਕ ਹੈ, ਗਰਮੀ ਤੋਂ ਰਾਹਤ ਮਿਲਦੀ ਪਈ ਏ ਇਨਸਾਨ ਨੂੰ।
ਮੈਂ ਤਾਂ ਹਰ ਇੱਕ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਹਾਂ ਕਿ ਹਰ ਘਰ ਇੱਕ ਦੋ ਦੋ ਰੁੱਖ ਲਗਾਓ, ਤਾਂ ਜੋ ਗਰਮੀ ਤੋਂ ਰਾਹਤ ਮਿਲ ਸਕੇ ਤੇ ਕੁਦਰਤ ਆਪਣੇ ਰੰਗ ਵਿਖਾ ਸਕੇ, ਤਾਂ ਹੀ ਕੁਦਰਤ ਠੰਡੀਆਂ ਠੰਡੀਆਂ ਹਵਾਵਾਂ ਘੋਲ ਸਕੇ। ਤੇ ਹਰ ਇੱਕ ਆਦਮੀ ਆਪੋ ਆਪਣੇ ਘਰੇ ਇੱਕ ਦੋ ਦੋ ਰੁੱਖ ਜ਼ਰੂਰ ਲਗਾਵੇ ਕਿ ਇਸ ਤਰ੍ਹਾਂ ਦਾ ਆਪਾਂ ਨੂੰ ਮੌਸਮ ਹਰ ਰੋਜ਼ ਦੇਖਣ ਨੂੰ ਮਿਲ ਸਕੇ। ਬਸ ਮੈਂ ਇੰਨੀ ਹੀ ਵੀਡੀਓ ਤੁਹਾਨੂੰ ਵਿਖਾ ਰਿਹਾ ਹਾਂ। ਹੁਣ ਮੈਂ ਵੀਡੀਓ ਬਣਾਉਣ ਤੋਂ ਹਟ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।